ਔਰਤ ਨੇ ਆਪਣੀ ਚਾਰ ਸਾਲਾਂ ਬੱਚੀ ਸਮੇਤ ਨਹਿਰ 'ਚ ਮਾਰੀ ਛਾਲ। ਨਹਿਰ 'ਚ ਛਾਲ ਮਾਰ ਕੇ ਤੇ ਜੀਵਨ ਲੀਲਾ ਸਮਾਪਤ। ਨਹਿਰ ਦੇ ਵਿੱਚੋਂ ਔਰਤ ਅਤੇ ਬੱਚੇ ਦੀ ਮਿਲੀ ਲਾਸ਼। ਪੁਲਿਸ ਨੇ ਸਹੁਰੇ ਪਰਿਵਾਰ ਖਿਲਾਫ ਕੀਤਾ ਮਾਮਲਾ ਦਰਜ। ਜ਼ਿਲ੍ਹਾ Fatehgarh Sahib ਦੇ ਪਿੰਡ ਸਾਨੀਪੁਰ ਕੋਲੋਂ ਲੰਘਦੀ ਭਾਖੜਾ ਨਹਿਰ ਦੇ ਵਿੱਚ ਇੱਕ ਔਰਤ ਵੱਲੋਂ ਆਪਣੀ ਚਾਰ ਸਾਲਾਂ ਧੀ ਸਮੇਤ ਆਪਣੇ ਸਹੁਰਾ ਪਰਿਵਾਰ ਤੋਂ ਤੰਗ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਮ੍ਰਿਤਕਾ ਅਮਲੋਹ ਦੇ ਪਿੰਡ ਮਾਜਰੀ ਕ੍ਰਿਸ਼ਨੇ ਵਾਲੀ ਵਿਖੇ ਵਿਆਹੀ ਹੋਈ ਸੀ। ਔਰਤ ਅਤੇ ਉਸ ਦੀ ਧੀ ਦੀ ਲਾਸ਼ ਪੁਲਿਸ ਵੱਲੋਂ ਹਰਿਆਣਾ ਤੋਂ ਨਹਿਰ ਦੇ ਵਿੱਚੋਂ ਬਰਾਮਦ ਕਰ ਲਈ ਗਈ ਹੈ, ਜਿਨ੍ਹਾਂ ਦਾ ਪੋਸਟਮਾਰਟਮ ਕਰਨ ਲਈ ਲਾਸ਼ਾਂ ਸਿਵਲ ਹਸਪਤਾਲ Fatehgarh Sahib ਦੀ ਮੋਰਚਰੀ ਦੇ ਵਿੱਚ ਰਖਵਾਈਆਂ ਗਈਆਂ ਹਨ। ਤਾਂ ਸਹੁਰੇ ਪਰਿਵਾਰ ਤੇ ਗੰਭੀਰ ਇਲਜ਼ਾਮ ਨੇ ਕਿ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਔਰਤ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਪੁਲਿਸ ਦੇ ਵੱਲੋਂ ਮ੍ਰਿਤਕਾ ਦੀ ਸੱਸ, ਪਤੀ ਅਤੇ ਸਹੁਰੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਜਾਂਚ ਅਧਿਕਾਰੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਦੱਸਿਆ, ਉਹ ਸੁਣਦੇ ਹਾਂ।
ਇਹ ਅਹ, ਆਪਣਾ ਨੂਰ ਮੁਹੰਮਦ ਹੈ, ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਅਹ, ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ 'ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ, ਉਹਨੂੰ ਕਈ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਉਹਨਾਂ ਦੇ ਕੋਲ ਆਈ ਸੀ। ਪਰ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਅਹ, ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ ਅਠਾਰਾਂ ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਮ- ਅਹ ਮਿਲੀ ਸੀ ਪਿੰਡ ਅਹ, ਮਲੌਰ, ਅਹ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਇਹ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ ਇਕੱਤੀ ਸਾਲ ਹੈ, ਤੇ ਇਹਦੀ ਬੇਟੀ ਹੈ ਕਿ ਚਾਰ ਸਾਲ ਦੀ ਰਿਹਾਨਾ, ਉਮਰ ਚਾਰ ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ੍ਹ ਮੰਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਪੋਸਟਮਾਰਟਮ ਕਰਾ ਰਹੇ ਹਾਂ ਅਸੀਂ।
ਜੀ।
ਤੇ
ਕੀ ਮਾਮਲਾ ਦਰਜ ਕੀਤਾ?
ਮਾਮ- ਮਾਮਲਾ ਦੀ ਐਫ ਆਈ ਆਰ ਨੰਬਰ ਛੇ ਦਰਜ ਹੋਈ ਹੈ, ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਥਾਣਾ ਸਰਹਿੰਦ, ਜ਼ਿਲ੍ਹਾ Fatehgarh Sahib. ਦੋਸ਼ੀਆਂ ਤੇ ਕੱਲ੍ਹ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਇਹ ਇਹਦੇ ਪਤੀ ਆ ਅਮੀਰ ਖਾਨ ਪੁੱਤਰ ਸੋਹਣ ਖਾਨ, ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ, ਵਾਸੀ ਮਾਜਰੀ ਕਲ ਅਹ, ਅਹ, ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ।
Chardikla Time TV ਲਈ Fatehgarh Sahib ਤੋਂ ਪੱਤਰਕਾਰ ਜਗਦੇਵ ਸਿੰਘ ਦੀ ਖਾਸ ਰਿਪੋਰਟ।